ਟੈਕਨੀਸ਼ੀਅਨ ਨੂੰ ਮੈਂ ਬੇਨਤੀ ਕਰਦਾ, ਆਵਾਜ਼ ਜ਼ਰੂਰ ਚੈੱਕ ਕਰੋ। ਢਿੱਲੋਂ ਸਾਹਿਬ, Sechewal ਦੀ ਬੁੱਢੇ ਦਰਿਆ ਵਾਲੀ ਵੀਡੀਓ ਸਵਾਲਾਂ ਦੇ ਘੇਰੇ 'ਚ।
ਬਿਲਕੁਲ Sechewal ਸਾਹਿਬ ਨੂੰ ਲੈ ਕੇ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰੌਲਾ ਵੀ ਪਿਆ ਸੀ ਕਿਉਂਕਿ Sechewal ਸਾਹਿਬ ਇਹ ਦਾਅਵਾ ਕਰਦੇ ਕਿ ਜੀ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਪੰਜਾਬ ਦਾ ਜਿਹੜਾ ਹੈਗਾ ਵਾਤਾਵਰਨ ਇਹਨੂੰ ਸ਼ੁੱਧ ਕਰ ਰਹੇ ਹਾਂ।
ਜੀ,
ਕਾਲੀ ਬੇਈਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਉਹਦਾ ਉਹਨਾਂ ਨੂੰ ਸਿਹਰਾ ਵੀ ਜਾਂਦਾ ਕਿ ਉਹ ਕਾਲੀ ਬੇਈਂ ਹੈ ਜੀ ਜਿਹੜੀ, ਉਹਦੀ ਵੀ ਸਫਾਈ ਕੀਤੀ ਸੀ ਗੁਰੂ ਨਾਨਕ ਦੇਵ ਸਾਹਿਬ ਦੇ ਨਾਲ, ਉਹ ਗੱਲ ਜੁੜਦੀ ਹੈ। ਫਿਰ ਉਹਨਾਂ ਨੇ ਇੱਕ ਮਾਡਲ ਪੇਸ਼ ਕੀਤਾ ਸੀ ਕਿ ਗੰਦੇ ਪਾਣੀ ਨੂੰ ਕਿਵੇਂ ਦਰੁਸਤ ਕਰਨਾ, ਕਿਵੇਂ ਠੀਕ ਕਰਨਾ, ਠੀਕ ਕਰਕੇ ਤੇ ਉਹਨੂੰ ਫਿਰ ਇਸਤੇਮਾਲ ਕਰਨਾ ਹੈ। ਉਹਨੂੰ Sechewal ਮਾਡਲ ਕਿਹਾ ਜਾਂਦਾ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ ਉਸ ਸੈਸ਼ਨ ਦੇ ਵਿੱਚ Sechewal ਮਿਸ਼ਨ ਦੀ ਗੱਲ ਹੋ ਗਈ, ਇਹਨਾਂ ਦੇ ਮਾਡਲ ਦੀ ਗੱਲ ਹੋ ਗਈ ਤਾਂ ਉੱਥੇ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਕਹਿ ਦਿੱਤੀ ਸੀ ਕਿ ਸੰਤ Sechewal ਕੋਈ ਇੰਜੀਨੀਅਰ ਨਹੀਂ ਹੈ ਉਹ ਤਾਂ ਇੱਕ ਮਤਲਬ ਜਿਹੜਾ ਹੈਗਾ ਆਪਣਾ ਕਾਰੋਬਾਰ ਕਰਦੇ ਆ, ਉਹ ਇੱਕ ਠੇਕੇਦਾਰ ਹੈ।
ਜੀ। ਜੀ, ਹੂੰ ਹੂੰ ਜੀ, ਜੀ, ਹੂੰ
ਉਹਦੇ ਤੇ ਪ੍ਰਤਾਪ ਸਿੰਘ ਬਾਜਵਾ ਦੀ ਬਹੁਤ ਆਲੋਚਨਾ ਹੋਈ ਸੀ।
ਜੀ।
ਹੁਣ ਤਾਂ ਇੱਥੋਂ ਤੱਕ ਹੋ ਗਈ ਕਿ ਜਿਹੜੇ ਸੰਤ ਸਮਾਜ ਵਾਲੇ ਸਾਧੂ ਸੰਤ, ਇਹਨਾਂ ਨੇ ਇੱਕ ਆਪਣਾ ਫਰੰਟ ਬਣਾਇਆ ਹੋਇਆ ਜਿਹਦਾ ਨਾਂ ਰੱਖਿਆ ਸੰਤ ਸਮਾਜ।
ਜੀ।
ਇਹਨਾਂ ਨੇ ਫੈਸਲਾ ਵੀ ਕਰ ਲਿਆ ਹੈ ਕਿ ਪ੍ਰਤਾਪ ਸਿੰਘ ਬਾਜਵਾ ਇਕੱਲਾ ਨਹੀਂ, ਸਗੋਂ ਕਾਂਗਰਸ ਪਾਰਟੀ ਦਾ ਬਾਈਕਾਟ ਕਰਾਂਗੇ।
ਹੂੰ
ਕਾਂਗਰਸ ਪਾਰਟੀ ਦਾ ਜੇ ਕੋਈ ਲੀਡਰ ਕਿਤੇ ਵੀ ਜਾਂਦਾ, ਬੋਲਣ ਜਾਂਦਾ ਹੈ, ਉਹਦਾ ਵਿਰੋਧ ਕਰਾਂਗੇ ਅਸੀਂ, ਡਟ ਕੇ ਉਹਦਾ ਵਿਰੋਧ ਹੋਊਗਾ।
ਹੂੰ
ਕਾਂਗਰਸ ਪਾਰਟੀ ਨੂੰ ਦੇ ਕਿਸੇ ਵੀ ਲੀਡਰ ਨੂੰ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ।
ਜੀ।
ਦੂਜੇ ਪਾਸੇ ਆਪਾਂ ਦੇਖੀਏ, ਆਮ ਆਦਮੀ ਪਾਰਟੀ ਵੱਲੋਂ ਵੀ ਬਹੁਤ ਪੁੱਠਾ ਕਿਹਾ ਗਿਆ ਪ੍ਰਤਾਪ ਸਿੰਘ ਬਾਜਵਾ ਨੂੰ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਵੈਸੇ ਤਾਂ ਵਿਧਾਨ ਸਭਾ ਦੇ ਸੈਸ਼ਨ ਵਿੱਚ ਆਏ ਨਹੀਂ, ਤੇ ਇੱਕ ਦਿਨ ਹੀ ਸੈਸ਼ਨ ਦੇ ਵਿੱਚ ਆਏ ਸੀ, ਉੱਥੇ ਇਹਨਾਂ ਨੇ ਆ ਕੇ ਪ੍ਰਤਾਪ ਸਿੰਘ ਬਾਜਵਾ ਨੂੰ ਟਾਰਗੇਟ ਕੀਤਾ ਗਿਆ ਸੀ।
ਹੂੰ ਹੂੰ ਜੀ।
ਹੁਣ ਕਿਉਂਕਿ ਇਹ ਗੱਲ ਵੀ ਪਹਿਲਾਂ ਆ ਗਈ ਸੀ ਕਿ ਇੱਕ ਵਾਰੀ ਸਾਡੇ ਮੁੱਖ ਮੰਤਰੀ ਸਾਹਿਬ ਉੱਥੇ ਗਏ ਸੀ ਬਾਬਾ ਜੀ ਦੇ ਹੈੱਡਕੁਆਟਰ ਦੇ ਵਿੱਚ, ਔਰ ਉੱਥੇ ਉਹਨਾਂ ਨੇ ਕਹਿੰਦੇ ਕਾਲੀ ਬੇਈਂ ਦੇ ਵਿੱਚੋਂ ਪਾਣੀ ਪੀ ਲਿਆ ਸੀ।
ਹੂੰ ਹੂੰ
ਪ੍ਰਤਾਪ ਸਿੰਘ ਬਾਜਵਾ ਦਾ ਇਹ ਕਹਿਣਾ ਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਆਪਣਾ ਹਾਜ਼ਮਾ ਖਰਾਬ ਹੋਇਆ ਸੀ, ਉਹਨਾਂ ਨੂੰ ਉਲਟੀਆਂ ਟੱਟੀਆਂ ਵਗੈਰਾ ਲੱਗ ਗਈਆਂ ਸੀ ਤੇ ਉਦੋਂ ਉਹਨਾਂ ਨੂੰ ਦਿੱਲੀ ਦੇ ਕਿਸੇ ਹਸਪਤਾਲ ਦੇ ਵਿੱਚ ਇਲਾਜ ਕਰਾਉਣਾ ਪਿਆ ਸੀ।
ਜੀ,
ਉਹ ਕਹਿੰਦੇ ਵੀ ਉਹ ਪਾਣੀ ਗਲਤ ਪੀ ਗਏ, ਉਹ ਪਾਣੀ ਸਾਫ਼ ਸੁਥਰਾ ਨਹੀਂ ਸੀ।
ਹੂੰ
ਤੇ ਹੁਣ ਚੰਦੀ ਸਾਹਿਬ, ਕਿਉਂਕਿ ਜਿਹੜਾ ਲੁਧਿਆਣੇ ਦਾ ਬੁੱਢਾ ਦਰਿਆ ਹੈ ਉਹਨੂੰ ਲੈ ਕੇ ਕਾਫੀ ਜਦੋਜਹਿਦ ਹੋ ਰਹੀ ਹੈ।
ਜੀ।
ਪਿਛਲੇ ਸਮੇਂ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਬਹੁਤ ਸਾਰੇ ਸੋਸ਼ਲ ਵਰਕਰ ਹੋ ਗਏ ਜਾਂ ਸੋਸ਼ਲ ਵਰਕਰਾਂ ਦੇ ਜਿਨ੍ਹਾਂ ਨੇ ਆਪਣੇ ਤੇ ਲੈਵਲ ਲਾਏ ਆ ਉਹ ਹੋ ਗਏ, ਆਮ ਜਨਤਾ ਇਕੱਠੀ ਹੋ ਗਈ। ਉਹਨਾਂ ਨੇ ਕਿਹਾ ਸੀਗਾ ਕਿ ਲੁਧਿਆਣੇ ਦਾ ਜਿਹੜਾ ਬੁੱਢਾ ਬੁੱਢਾ ਦਰਿਆ ਹੈ ਜਿਹੜਾ, ਇਹਦੀ ਸਫਾਈ ਕੀਤੀ ਜਾਵੇ।
ਜੀ।
ਔਰ ਬੁੱਢਾ ਦਰਿਆ ਬਾਰੇ ਇਹ ਗੱਲ ਕਹੀ ਜਾਂਦੀ ਜੀ, ਬੁੱਢੇ ਦਰਿਆ ਦਾ ਜਿਹੜਾ ਗੰਦਾ ਪਾਣੀ ਹੈ, ਜਿਹੜਾ ਲੁਧਿਆਣੇ ਦੀਆਂ ਡਾਈਂਗ ਫੈਕਟਰੀਆਂ ਦਾ ਪਾਣੀ ਉਹਦੇ ਵਿੱਚ ਪੈਂਦਾ, ਕੈਮੀਕਲ ਪੈਂਦੇ ਹੈ, ਉਹ ਮੁੜ ਕੇ ਸਤਲੁਜ ਦਰਿਆ ਦੇ ਵਿੱਚ ਪੈ ਜਾਂਦਾ ਹੈ।
ਹੂੰ
ਤੇ ਸਤਲੁਜ ਦਰਿਆ ਦਾ ਪਾਣੀ ਅਸੀਂ ਇਹ ਦੇਖੀਏ ਤਾਂ ਸਾਡਾ ਜਿਹੜਾ ਦੱਖਣੀ ਪੱਛਮੀ ਪੰਜਾਬ ਹੈ, ਫਿਰੋਜ਼ਪੁਰ ਦਾ ਜ਼ਿਲ੍ਹਾ ਹੋ ਗਿਆ, ਤਰਨਤਾਰਨ ਦਾ ਜ਼ਿਲ੍ਹਾ ਹੋ ਗਿਆ, ਉਹ ਤੋਂ ਅੱਗੇ ਫਿਰ ਜਿਹੜਾ ਹੈਗਾ ਰਾਜਸਥਾਨ ਦੇ ਗੰਗਾ ਨਗਰ ਤੱਕ, ਦੂਰ ਤੱਕ ਜਿੱਥੋਂ ਤੱਕ ਸਾਡਾ ਰਾਜਸਥਾਨ ਨਹਿਰ ਰਾਹੀਂ ਪਾਣੀ ਜਾਂਦਾ ਹੈ, ਉਹ ਪਾਣੀ ਉੱਥੋਂ ਤੱਕ ਜਾਂਦਾ।
ਜੀ ਜੀ ਜੀ
ਔਰ ਰਾਜਸਥਾਨ ਦੇ ਜਿਹੜੇ ਹੈਗੇ ਦੁਰਾਡੇ ਦੇ ਇਲਾਕਿਆਂ ਦੇ ਵਿੱਚ ਵੀ ਲੋਕਾਂ ਨੂੰ ਕਈ ਕਿਸਮ ਦੀਆਂ ਬਿਮਾਰੀਆਂ ਲੱਗ ਗਈਆਂ।
ਹੂੰ ਹੂੰ
ਰਾਜਸਥਾਨ ਦੀ ਸਰਕਾਰ ਨੇ ਵੀ ਸਾਡੀ ਸਰਕਾਰ ਨੂੰ ਕਿਹਾ ਕਿ ਭਾਈ ਆ ਜਿਹੜਾ ਗੰਦ ਪੈ ਰਿਹਾ ਇਹਨੂੰ ਤੁਸੀਂ ਕੰਟਰੋਲ ਕਰੋ। ਉੱਥੋਂ ਦੇ ਲੋਕਾਂ ਨੇ ਵੀ ਆ ਕੇ ਜਿਹੜੀਆਂ ਹੈਗੀਆਂ ਇੱਥੇ ਬੇਨਤੀਆਂ ਅਰਜ਼ੋਈਆਂ ਕੀਤੀਆਂ ਵੀ ਆ, ਪਰ ਗੱਲ ਉੱਥੇ ਦੀ ਉੱਥੇ ਹੀ ਹੈ।
ਜੀ।
ਤਾਂ ਹੁਣ ਬੁੱਢਾ ਨਾਲਾ ਜਿਹੜਾ ਹੈਗਾ ਉਹਦੀ ਸਫਾਈ ਨੂੰ ਲੈ ਕੇ ਕਾਫੀ ਲੋਕ ਜਿਹੜੇ ਐਕਟਿਵ ਹੋਏ ਹੈ।
ਜੀ।
ਇਹਦਾ ਕਾਰਨ ਵੱਡਾ ਇਹ ਹੈ ਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਮੱਤੇਵਾੜਾ ਦੇ ਵਿੱਚ ਵੀ ਕਾਫੀ ਵੱਡੀਆਂ ਫੈਕਟਰੀਆਂ ਲਾਈਆਂ ਜਾ ਰਹੀਆਂ ਸੀ। ਉੱਥੇ ਕਹਿੰਦੇ ਸੀ ਜੀ ਇੱਕ ਜਿਹੜਾ ਹੈਗਾ ਏਰੀਆ, ਉਸ ਏਰੀਏ ਨੂੰ ਇੱਕ ਇੰਡਸਟਰੀ ਵਜੋਂ ਡਿਵੈਲਪ ਕੀਤਾ ਜਾਊਗਾ ਤੇ ਡਾਈਂਗ ਜਿਹੜੇ ਹੈਗੇ ਇਹਨਾਂ ਫੈਕਟਰੀਆਂ ਉੱਥੇ ਲੱਗਣਗੀਆਂ, ਉਹਦਾ ਵਿਰੋਧ ਹੋਇਆ ਸੀ, ਬੜਾ ਵੱਡਾ ਵਿਰੋਧ ਹੋਇਆ ਸੀ ਤੇ ਸਰਕਾਰ ਨੂੰ ਉੱਥੋਂ ਜਿਹੜਾ ਹੈਗਾ ਫਿਰ ਆਪਣੇ ਪੈਰ ਪਿਛਾਂਹ ਕੀਤੇ ਪਏ ਸੀ, ਉਹ ਪ੍ਰੋਗਰਾਮ ਮੁਲਤਵੀ ਕਰਨਾ ਪਿਆ ਸੀ।
ਹੂੰ ਹੂੰ ਜੀ। ਜੀ।
ਉਤਸ਼ਾਹ ਉਹਦਾ ਵੀ ਹੈਗਾ ਤੇ ਲੋਕਾਂ ਨੇ ਕਾਫੀ ਉੱਥੇ ਜਦੋਜਹਿਦ ਕੀਤੀ।
ਹੂੰ ਹੂੰ
ਹੋਰ ਸੰਤ ਜੀ Sechewal ਸਾਹਿਬ ਉੱਥੇ ਗਏ ਇੱਕ ਦਿਨ, ਉਹਨਾਂ ਨੇ ਜਾ ਕੇ ਕੁਰਸੀ ਡਾਹੀ ਆਪਦੀ, ਕੁਰਸੀ ਡਾਹ ਕੇ ਉਹਨਾਂ ਨੇ ਕੱਚ ਦੇ ਗਲਾਸ ਦੇ ਵਿੱਚ ਪਾਣੀ ਪਾਇਆ, ਦਿਖਾਇਆ ਕਿ ਦੇਖੋ ਕਹਿੰਦੇ ਪਾਣੀ ਕਿੰਨਾ ਨਿਤਰਿਆ ਪਿਆ, ਕਿੰਨਾ ਪਾਣੀ ਸਾਫ਼ ਹੋ ਗਿਆ।
ਹੂੰ ਹੂੰ
ਇਹ ਗੱਲ ਉਹਨਾਂ ਨੇ ਕਹੀ ਹੈ। ਬਾਬੂ ਸਿੰਘ ਮਾਨ ਦਾ ਬੇਟਾ ਅਮਿਤੋਜ ਮਾਨ ਹੈ ਮੇਰਾ ਖਿਆਲ ਉਹਦਾ ਨਾਂ, ਉਹ ਕਾਫੀ ਐਕਟਿਵ ਆ ਅੱਜ ਕੱਲ ਵਾਤਾਵਰਨ ਨੂੰ ਲੈ ਕੇ।
ਹੂੰ ਹੂੰ ਜੀ।
ਲੱਖਾ ਸਿਧਾਣਾ ਸਾਡੇ ਜ਼ਿਲ੍ਹੇ ਦਾ ਹੀ ਹੈ, ਉਹ ਵੀ ਉਹਦੇ ਨਾਲ ਹੈ।
ਹੂੰ ਹੂੰ
ਕੱਲ ਜਿਹੜੀ ਹੈਗੀ ਇੱਕ ਵੀਡੀਓ ਜਿਹੜੀ ਹੈ ਉਹ ਜਿਹੜੀ ਕਾਫੀ ਘੁੰਮ ਰਹੀ ਹੈ, ਉਸ ਵੀਡੀਓ ਦੇ ਰਾਹੀਂ ਉਹ ਦੋਨੇ ਜਾਣੇ ਜਾਂਦੇ ਆ ਬੁੱਢਾ ਦਰਿਆ ਦੇ ਵਿੱਚ ਔਰ ਉੱਥੋਂ ਜਾ ਕੇ ਜਿੱਥੇ ਸੰਤ Sechewal ਬੈਠੇ ਸੀ ਉਸ ਜਗ੍ਹਾ ਤੋਂ ਥੋੜਾ ਜਿਹਾ ਪਾਸੇ ਹੋ ਕੇ ਉਹਨਾਂ ਨੇ ਉੱਥੋਂ ਪਾਣੀ ਜਿਹੜਾ ਹੈਗਾ ਉਹ ਲਿਆ।
ਹੂੰ ਹੂੰ ਜੀ।
ਉਹ ਪਾਣੀ ਦਿਖਾ ਰਹੇ ਆ ਆਪਣੀ ਬੋਤਲ ਦੇ ਵਿੱਚ, ਆਹ ਦੇਖੋ ਪਾਣੀ ਕਿੰਨਾ ਗੰਦਾ ਹੈ।
ਜੀ ਜੀ।
ਮਾਨ ਸਾਹਿਬ ਜਿਹੜੇ ਹੈਗੇ ਆ ਪਾਣੀ ਦੇ ਕੁਛ ਜਿਹੜੇ ਗਾ ਬੂੰਦਾਂ ਆਪਣੀ ਚਿੱਟੀ ਕਮੀਜ਼ ਦੇ ਉੱਤੇ ਪਾਉਂਦੇ ਤੇ ਦੇਖੋ ਕਹਿੰਦੇ ਕਮੀਜ਼ ਦਾ ਰੰਗ ਬਦਲ ਗਿਆ।
ਹੂੰ ਹੂੰ
ਦੋਨਾਂ ਜਾਣਿਆਂ ਨੇ ਸੰਤ Sechewal ਨੂੰ ਬਹੁਤ ਜਿਹੜਾ ਹੈਗਾ ਉਹਨਾਂ ਨੇ ਉਹਨਾਂ ਦੀ ਮੈਂ ਕਹੂੰਗਾ ਨੁਕਤਾਚੀਨੀ ਕੀਤੀ ਹੈ ਕਿ ਸੰਤ ਜੀ ਕਹੀ ਕੀ ਜਾਂਦੇ ਤੁਸੀਂ, ਅਮਲੀ ਰੂਪ ਦੇ ਵਿੱਚ ਦੇਖੋ ਇੱਥੇ ਹੋਇਆ ਕੀ ਹੈ।
ਹੂੰ ਹੂੰ ਜੀ।
ਕਿਉਂਕਿ ਸੰਤ Sechewal ਹੁਣ ਤਾਂ ਰਾਜ ਸਭਾ ਦੇ ਮੈਂਬਰ ਹੈ ਚੰਦੀ ਸਾਹਿਬ, ਇਸ ਤੋਂ ਪਹਿਲਾਂ ਇਹਨਾਂ ਨੂੰ ਪੰਜਾਬ ਸਰਕਾਰ ਨੇ ਪੋਲਿਊਸ਼ਨ ਕੰਟਰੋਲ ਬੋਰਡ ਦਾ ਮੈਂਬਰ ਵੀ ਬਣਾਇਆ ਸੀ, ਉਹ ਉਹਨਾਂ ਦੇ ਕੋਲੇ ਸਰਕਾਰੀ ਹਸਤੀ ਸੀ।
ਬਿਲਕੁਲ ਜੀ। ਹੂੰ ਹੂੰ
ਤੋਂ ਇਸ ਵੇਲੇ ਸੰਤ Sechewal ਹੋ ਰਹੀ ਹੈ ਟਾਰਗੇਟ ਹੈਗੇ ਹੈ ਜਿਹੜੇ ਸਮਾਜ ਸੇਵੀ ਲੋਕ ਹੈ ਉਹਨਾਂ ਦੇ, ਕਿ ਤੁਸੀਂ ਜੋ ਕੁਝ ਕਹਿੰਦੇ ਹੋ ਅਸਲ ਦੇ ਵਿੱਚ ਉਹ ਹੈ ਨਹੀਂ, ਦਿਖਾਵਾ ਬਾਹਲਾ ਹੈ, ਅਮਲ ਦੇ ਵਿੱਚ ਜਿਹੜੀ ਹੈ ਉਹ ਐਸੀ ਗੱਲ ਨਹੀਂ ਹੋ ਰਹੀ।
ਜੀ। ਹੂੰ ਹੂੰ ਜੀ।
ਦੇਖੋ ਹੁਣ Sechewal ਸਾਹਿਬ ਦਾ ਕੀ ਜਵਾਬ ਦਿੰਦੇ, ਸ਼ਾਇਦ ਅੱਜ ਇਹਨਾਂ ਦਾ ਕੋਈ ਨਾ ਕੋਈ ਜਵਾਬ।